ਮੋਗੇ ਵਾਲੇ ਬਾਬਾ ਸ਼ਿਵਮ ਨਾਥ ਨੂੰ ਸਮਾਂ ਦਿੱਤੇ ਤੋਂ ਪਹਿਲਾਂ ਹੀ ਕਰਨਾ ਪਵੇਗਾ ਖਾਲਸਿਆਂ ਦੀਆਂ ਚੁਣੌਤੀਆਂ ਦਾ ਸਾਹਮਣਾ।
ਪਖੰਡ ਦੇ ਨਾਮ ਤੇ ਉਹਨੇ ਖਜ਼ਾਨਾ ਇਕੱਠਾ ਕੀਤਾ ਹੋਇਆ ਪੈਸਾ, ਉਹਦਾ ਸਾਰਾ ਠੱਗ ਠੱਕਾ ਬੰਦ ਕਰਾਉਣ ਵਾਸਤੇ ਪਿਛਲੇ ਦਿਨੀਂ ਅਸੀਂ ਐਸਐਸਪੀ ਮੋਗਾ ਨੂੰ ਮੰਗ ਪੱਤਰ ਦੇ ਕੇ ਆਏ ਸੀ। ਅਸੀਂ ਵੀਹ ਦਿਨ ਦਾ ਟਾਈਮ ਪ੍ਰਸ਼ਾਸਨ ਨੂੰ ਤਾਂ ਦਿੱਤਾ ਸੀ ਵੀ ਕਿਉਂਕਿ ਕੰਮਕਾਰ ਹੋਰ ਵੀ ਪ੍ਰਸ਼ਾਸਨ ਦੇ ਬਹੁਤ ਲੰਬੇ ਹੁੰਦੇ ਆ। ਸੋ ਅਸੀਂ ਬੇਨਤੀ ਕੀਤੀ ਸੀ ਵੀ ਵੀਹ ਦਿਨਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ ਇੱਕ, ਜਿਹੜਾ ਸ਼ੁਭਮ ਬਾਬਾ ਮੋਗੇ ਵਾਲਾ, ਤੇ ਉਸ ਖਿਲਾਫ ਕਾਰਵਾਈ ਕਰਨ ਸੰਬੰਧੀ ਉਹਨੇ ਕਈ ਲੋਕਾਂ ਨੂੰ ਗੁੰਮਰਾਹ ਕੀਤਾ ਹੋਇਆ, ਕਈ ਲੋਕਾਂ ਤੋਂ ਲੱਖਾਂ ਰੁਪਏ ਲੈ ਕੇ ਪਖੰਡ ਦੇ ਨਾਮ ਤੇ ਉਹਨੇ ਖਜ਼ਾਨਾ ਇਕੱਠਾ ਕੀਤਾ ਹੋਇਆ ਪੈਸਾ, ਉਹਦਾ ਸਾਰਾ ਠੱਗ ਠੱਕਾ ਬੰਦ ਕਰਾਉਣ ਵਾਸਤੇ ਪਿਛਲੇ ਦਿਨੀਂ ਅਸੀਂ ਐਸਐਸਪੀ ਮੋਗਾ ਨੂੰ ਮੰਗ ਪੱਤਰ ਦੇ ਕੇ ਆਏ ਸੀ। ਅਸੀਂ ਵੀਹ ਦਿਨ ਦਾ ਟਾਈਮ ਪ੍ਰਸ਼ਾਸਨ ਨੂੰ ਤਾਂ ਦਿੱਤਾ ਸੀ ਵੀ ਕਿਉਂਕਿ ਕੰਮਕਾਰ ਹੋਰ ਵੀ ਪ੍ਰਸ਼ਾਸਨ ਦੇ ਬਹੁਤ ਲੰਬੇ ਹੁੰਦੇ ਆ। ਸੋ ਅਸੀਂ ਬੇਨਤੀ ਕੀਤੀ ਸੀ ਵੀ ਵੀਹ ਦਿਨਾਂ ਦੇ ਵਿੱਚ ਵਿੱਚ ਸਾਡੇ ਨਾਲ ਸ਼ਾਂਤੀਪੂਰਵਕ ਸ਼ੁਭਮ ਬਾਬੇ ਨੂੰ ਬਿਠਾ ਕੇ ਸਵਾਲ ਜਵਾਬ ਕਰਵਾਏ ਜਾਣ, ਕਿਉਂਕਿ ਜਿਵੇਂ ਉਹਦੀਆਂ ਵੀਡੀਓ ਅਪਲੋਡ ਹੁੰਦੀਆਂ ਜੀ, ਉਹ ਇਦਾਂ ਹੱਥ ਨੂੰ ਫੜਦੀ ਹੈ, ਪਤਾ ਨਹੀਂ ਉਹ ਹੱਥ ਨੂੰ ਫੜਦਾ ਕਿ ਫੜਦੀ ਹੈ ਬਾਬਾ ਕਿ ਬੁੜੀ ਹੈ ਕਿ ਬੰਦਾ, ਮੈਨੂੰ ਨਹੀਂ ਪਤਾ, ਮੈਂ ਉਹਦਾ ਦੱਸਦਾ ਤੁਹਾਨੂੰ। ਉਹ ਕਹਿੰਦੀ ਵੀ ਹੱਡੀ ਜੁੜ ਗਈ। ਜਿਹੜਾ ਕੰਮ ਡਾਕਟਰ ਦਾ ਹੈ ਉਹ ਬਾਬਾ ਸੰਭਾਲ ਰਿਹਾ ਹੈ ਸ਼ੁਭਮ। ਉਹ ਕਹਿੰਦਾ ਅੰਨ੍ਹੇ ਬੰਦਿਆਂ ਨੂੰ ਮੈਂ ਦਿਖਣ ਲਾਤਾ, ਲੂਲੇ ਬੰਦਿਆਂ ਨੂੰ ਮੈਂ ਤੁਰਨ ਲਾਤਾ। ਸੋ ਅਸੀਂ ਸ਼ਾਂਤੀਪੂਰਵਕ ਜਿਹੜਾ ਟਾਈਮ ਮੰਗਿਆ ਹੈ, ਉਹਦੇ ਵਿੱਚ ਲਗਭਗ ਸੱਤ ਅੱਠ ਦਿਨ ਬੀਤ ਚੁੱਕੇ ਆ। ਸੋ ਅਸੀਂ ਸ਼ਾਂਤੀਪੂਰਵਕ ਬੈਠ ਕੇ ਗੱਲ ਕਰਨੀ ਚਾਹੁੰਦੇ ਹਾਂ, ਸਵਾਲ ਜਵਾਬ। ਅਸੀਂ ਇੱਕ ਅੰਨ੍ਹਾ ਬੰਦਾ ਲੈ ਕੇ ਜਾਣਾ ਹੈ, ਇੱਕ ਲੰਗੜਾ ਬੰਦਾ ਲੈ ਕੇ ਜਾਣਾ। ਜੇ ਤਾਂ ਅੰਨ੍ਹੇ ਨੂੰ ਦਿਸਣ ਲਾਤਾ, ਲੰਗੜੇ ਨੂੰ ਤੁਰਨ ਲਾਤਾ, ਫਿਰ ਤਾਂ ਅਸੀਂ ਵੀ ਕਹਿ ਦਾਂਗੇ ਬਾਬੇ ਕੋਲੇ ਕਲਾ ਹੈ। ਹੁਣ ਗੱਲਾਂ ਇਹ ਚੱਲਦੀਆਂ ਵੀ ਇਹਦੇ ਵਿੱਚ ਇਹ ਗੱਲ ਉਹ ਵੀਡੀਓ ਅਪਲੋਡ ਕਰ ਰਹੀ ਹੈ ਵੀ ਮੈਂ ਵੀਡੀਓ ਨੈਟ ਤੇ ਪਾਉਣੀਆਂ ਬੰਦ ਕਰ ਦੂੰਗੀ, ਜਿਹਦੇ ਵਿੱਚ ਅਸੀਂ ਗੱਲ ਕੀਤੀ ਸੀ ਵੀ ਉਹਦੀਆਂ ਵੀਡੀਓ ਅਪਲੋਡ ਹੋਈਆਂ। ਕੱਲੀਆਂ ਵੀਡੀਓ ਬਾਬਾ ਜੀ ਅਪਲੋਡ ਕਰਨੀਆਂ ਬੰਦ ਹੋਣ ਦੇ ਨਾਲ ਤੇਰਾ ਖਹਿੜਾ ਨਹੀਂ ਛੁੱਟਣਾ। ਫਿਰ ਦੂਜੇ ਪਾਸੇ ਹੁਣ ਇਹ ਵੀਡੀਓ ਪਾ ਕੇ ਕਹਿ ਰਹੀ ਹੈ।
ਨਾ ਹੀ ਕੋਈ ਪੈਗੰਬਰ ਆਂਦਾ।
ਮੈਂ ਇਹਨੂੰ ਕਿਹਾ ਸੀ ਵੀ ਤੇਰੇ ਅੰਦਰ ਆਉਂਦਾ ਕੀ? ਪੀਰ ਆਉਂਦਾ, ਦੇਵਤਾ ਆਉਂਦਾ, ਪੈਗੰਬਰ ਆਉਂਦਾ। ਹੁਣ ਇਹ ਵੀਡੀਓ ਅਪਲੋਡ ਕਰ ਰਹੀ ਆ ਵੀ ਮੇਰੇ ਅੰਦਰ ਕੋਈ ਪੀਰ ਨਹੀਂ, ਕੋਈ ਪੈਗੰਬਰ, ਕੋਈ ਦੇਵਤਾ ਨਹੀਂ ਆਉਂਦਾ। ਇਹ ਇਕੱਲਾ ਸਫਾਈ ਦੇ ਨਾਲ ਕੰਮ ਨਹੀਂ ਚੱਲਣਾ ਬਾਬਾ। ਘੱਟੋ ਘੱਟ ਬਾਰਾਂ ਤੇਰਾਂ ਲੋਕਾਂ ਦੇ ਮੈਨੂੰ ਫੋਨ ਆਏ ਆ ਜਿਨ੍ਹਾਂ ਤੋਂ ਤੂੰ ਲੱਖਾਂ ਰੁਪਈਆ ਵਸੂਲ ਚੁੱਕਾ, ਉਹ ਪੈਸੇ ਵਾਪਸ ਕਰਾਉਣੇ ਆ ਅਸੀਂ ਤੇ ਤੇਰਾ ਠੱਗ ਠਗਾ ਬੰਦ ਹੋਣਾ ਹੈ। ਇਹ ਨਹੀਂ ਆ ਵੀ ਤੂੰ ਵੀਡੀਓ 'ਚ ਕਹਿ ਦੇਵੇਂ ਵੀ ਮੇਰੇ 'ਚ ਕੁਝ ਨਹੀਂ ਆਉਂਦਾ ਜੀ, ਮੈਂ ਸੇਵਾ ਕਰਦੀ ਆ, ਵੀ ਤੇਰਾ ਖਹਿੜਾ ਛੁੱਟ ਜੂਗਾ। ਤੇ ਦੂਜੀ ਗੱਲ, ਦੂਜੀ ਵੀਡੀਓ ਦੇ ਵਿੱਚ ਇਹ ਇਹ ਕਹਿ ਰਹੀ ਹੈ,
ਦੁਨੀਆ ਦੇ ਬਾਬੇ ਹੋਈ ਬਹੁਤ ਕਰ ਲਏ।
ਹੁਣ ਇਹ ਸਫਾਈ ਦੇ ਰਹੀ ਹੈ।
ਹੁਣ ਅਸੀਂ ਵੀ ਬਸ ਥੋੜੇ ਟਾਈਮ ਤੋਂ ਵੀਡੀਓ ਪਾਣੀ ਬੰਦ ਕਰ ਦਿੱਤੀ ਹੈ ਜੀ। ਅੱਛਾ। ਅਸੀਂ ਪਾਇਆ ਨਹੀਂ। ਸਾਲ ਅੱਠ ਸਾਲ ਦੀ ਉਮਰ ਤੋਂ ਅਸੀਂ ਫਕੀਰੀ ਕਰਦੇ ਹਾਂ ਜੀ।
ਇਹ ਜਿਹੜੀ ਕਹਿੰਦੀ ਹੈ ਵੀ ਵੀਡੀਓ ਪਾਉਣੀ ਹੁਣ ਮੈਂ ਬੰਦ ਕਰ ਦੂੰ, ਇਹਦੇ ਨਾਲ ਇਕੱਲਾ ਖਹਿੜਾ ਨਹੀਂ ਛੁੱਟਣਾ। ਇਹਦੇ ਬਹੁਤ ਵੱਡੇ ਚਿੱਠੇ ਸਾਡੇ ਕੋਲੇ ਆ ਗਏ ਆ, ਜਿਹੜੀਆਂ ਜਟਾਂ ਲਵਾਈਆਂ ਉਹ ਵੀ ਨਕਲੀ ਹੈ। ਔਰ ਇਹ ਪਹਿਲਾਂ ਬੰਦਾ ਸੀ, ਇਹਦਾ ਵਿਆਹ ਹੋਇਆ ਸੀ ਪਿੰਡ ਘੱਲ ਕਲਾਂ, ਉਹਨੇ ਉਸ ਕੁੜੀ ਨੂੰ ਤਲਾਕ ਦਿੱਤਾ। ਉਹ ਸਾਰੇ ਸਵਾਲ ਜਵਾਬ ਅਸੀਂ ਕਰਨੇ ਆ। ਜਿਹੜੇ ਗੁਰੂ ਦਾ ਇਹ ਨਾਂ ਲੈ ਰਿਹਾ ਹੈ, ਉਹ ਗੁਰੂ ਉਦੋਂ ਹੈ ਹੀ ਨਹੀਂ ਸੀ ਜਦੋਂ ਇਹ ਕਹਿੰਦਾ ਮੈਂ ਗੁਰੂ ਧਾਰਨ ਕੀਤਾ। ਸੋ ਸਾਰੇ ਸਵਾਲ ਜਵਾਬ ਕਰਾਂਗੇ। ਜੇ ਤੈਨੂੰ ਸਵਾਲਾਂ ਦਾ ਜਵਾਬ ਨਹੀਂ ਆਉਂਦਾ, ਤੇਰਾ ਠੱਗ ਠੱਗਾ ਬੰਦ ਕਰਾਵਾਂਗੇ, ਸਿੰਘ ਚੜ੍ਹ ਕੇ ਆਉਣਗੇ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ, ਐਸਐਸਪੀ ਸਾਹਿਬ ਮੋਗਾ ਨੂੰ, ਵੀ ਤੈਨੂੰ ਭਾਈ ਤੇ ਵੀਹ ਦਿਨ ਦਿੱਤੇ ਆ, ਤੇਰਾਂ ਕੁ ਦਿਨ ਤੇਰੇ ਰਹਿ ਗਏ ਆ, ਤੇ ਤੂੰ ਕਿਸੇ ਅਫਸਰ ਦੀ ਡਿਊਟੀ ਲਾ ਕੇ ਮੀਡੀਆ ਦੇ ਰੂਬਰੂ ਸ਼ਾਂਤਮਈ ਸ਼ਾਂਤਪੂਰਵਕ ਸਵਾਲ ਜਵਾਬ ਕਰਾ ਦੇ ਤੇ ਮੁੜ ਕੇ ਨਾ ਆਖੀਂ ਵੀ ਭਾਈ ਸਿੰਘ ਖੱਲਰ ਪਾਉਂਦੇ ਆ। ਸੋ ਧਨੌਲਾ ਮੰਡੀ ਤੋਂ ਵੀ ਮੈਨੂੰ ਫੋਨ ਆਏ ਆ ਕਾਫੀ, ਉੱਥੇ ਵੀ ਠੱਗ ਠੱਗਾ ਚੱਲਿਆ ਹੋਇਆ ਬਹੁਤ। ਉੱਥੇ ਵੀ ਅਸੀਂ ਨਾਲ ਪ੍ਰਬੰਧਕਾਂ ਨੂੰ ਲੈ ਕੇ ਜਿਹੜਾ ਉਧਰ ਪਹੁੰਚ ਰਹੇ ਹਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਤੇ ਸਾਰੇ ਜ਼ਿਲ੍ਹਿਆਂ 'ਚ ਅਸੀਂ ਜਾਣਾ ਹੈ। ਜਿਹੜੇ ਬਾਬੇ ਵੀਡੀਓ ਅਪਲੋਡ ਕਰਦੇ ਆ, ਸਿਰ ਸੁਰ ਘੁਮਾਉਂਦੇ ਆ, ਕਹਿੰਦੇ ਮੇਰੇ 'ਚ ਪੀਰ ਆ ਗਿਆ, ਦੇਵਤਾ ਆ ਗਿਆ, ਨਹਾਉਣਾ ਹੁੰਦਾ ਨਹੀਂ ਉਹਨਾਂ ਨੇ, ਤੇ ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਆਪਦਾ ਠੱਗ ਠਗਾ ਆਪੇ ਹੀ ਬੰਦ ਕਰ ਦਿਓ। ਜਿੰਨਾ ਕੁ ਲੋਕਾਂ ਨੂੰ ਲੁੱਟ ਲਿਆ ਬਹੁਤ ਹੈ, ਤੇ ਹੁਣ ਤੁਹਾਡੇ ਸ਼ਨੀ ਗ੍ਰਹਿ ਹੋ ਗਏ ਸ਼ੁਰੂ, ਤੇ ਫਿਰ ਤੁਸੀਂ ਆਪਦਾ ਸ਼ਨੀ ਗ੍ਰਹਿ ਢਾਲਾ ਲਾਉਣ ਵਾਸਤੇ ਤੇਲ ਤੂਲ ਲੋਕਾਂ ਨੂੰ ਵੰਡਦੇ ਫਿਰੋਗੇ, ਤੇ ਪਹਿਲਾਂ ਹੀ ਸੁਧਰ ਜਾਓ। ਤੇ ਜਿਹੜੇ ਬਾਬੇ ਬੰਦਿਆਂ ਤੋਂ ਬੁੜੀਆਂ ਬਣ ਰਹੇ ਆ, ਜਨਾਨੇ ਜੇ ਬਣ ਕੇ ਲੋਕਾਂ ਨੂੰ ਪਾਉਂਦੇ ਆ ਪਖੰਡ 'ਚ, ਵਹਿਮ ਭਰਮ 'ਚ, ਉਹ ਵੀ ਸੁਧਰ ਜਾਓ। ਜਥੇਦਾਰ ਦਾ ਮੇਰਾ ਨੰਬਰ ਹੈਗਾ ਚੁਰਾਨਵੇਂ ਛੇ ਤਰਵੰਜਾ ਤੇਰਾਂ ਅੱਠ ਪਚਵੰਜਾ। ਸਾਨੂੰ ਕਈ ਪਿੰਡਾਂ 'ਚ ਕਮੇਟੀਆਂ ਮੈਂ ਬਣਾ ਦੀਆਂ ਔਰ ਕਈ ਪਿੰਡਾਂ 'ਚ ਕਮੇਟੀਆਂ ਅਸੀਂ ਬਣਾ ਰਹੇ ਹਾਂ। ਸਾਡੇ ਨਾਲ ਵੱਧ ਤੋਂ ਵੱਧ ਯੂਥ ਸੰਪਰਕ ਕਰੇ, ਆਪਾਂ ਇਸ ਪਖੰਡ ਭਜਾਓ ਪੰਜਾਬ ਬਚਾਓ ਮੋਰਚਾ ਜਾਰੀ ਰੱਖੀਏ। ਸੋ ਇੱਕ ਨੰਬਰ ਹੈਗਾ ਬਿਆਸੀ ਅੱਠ ਅਠਾਸੀ ਪੰਜਾਹ ਜ਼ੀਰੋ ਪੰਤਾਲੀ, ਇੱਕ ਨੰਬਰ ਹੈਗਾ ਸਤਾਸੀ ਇੱਕ ਪੰਤਾਲੀ ਚਾਰ ਜ਼ੀਰੋ ਚਾਰ। ਸੋ ਇਹਨਾਂ ਤਿੰਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਆਪਾਂ ਵੱਧ ਤੋਂ ਵੱਧ ਪੰਜਾਬ ਦੇ ਵਿੱਚੋਂ ਪਖੰਡ ਨੂੰ ਭਜਾਈਏ, ਸਾਥ ਦਿਓ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।